ਤਾਂ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ GST slab ਵਿੱਚ ਬਹੁਤ ਵੱਡੇ ਬਦਲਾਅ ਕੀਤੇ ਗਏ ਨੇ, ਜਿੱਥੇ ਕਿ ਰੋਜ਼ਮਰਰਾ ਦੀਆਂ ਚੀਜ਼ਾਂ ਜਿਹੜੀਆਂ ਸਸਤੀਆਂ ਹੋਈਆਂ ਨੇ, ਉੱਥੇ ਹੀ ਦਵਾਈਆਂ ਵੀ ਜਿਹੜੀਆਂ ਸਸਤੀਆਂ ਹੋਈਆਂ ਨੇ। ਮੇਰੇ ਨਾਲ ਜ਼ਿਲ੍ਹਾ ਬੀਜੇਪੀ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ। ਕੀ ਕਹਿਣਾ ਸਰ, ਜਿਹੜੀ ਕਿ ਹੁਣ GST ਦੋ ਸਲੈਬ ਵਿੱਚ ਕਰ ਦਿੱਤੀ ਗਈ ਹੈ?
ਦੇਖੋ, ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦੀ ਇੱਕ ਸੋਚ ਸੀ ਕਿ ਮੈਂ ਹਰ ਇੱਕ ਕਤਾਰ 'ਚ ਖੜੇ ਅਖੀਰਲੇ ਵਿਅਕਤੀ ਤੱਕ ਉਹ ਸੁਵਿਧਾਵਾਂ ਪਹੁੰਚਾਉਣੀਆਂ, ਉਹਨਾਂ ਨੂੰ ਰਾਹਤ ਦੇਣੀ ਹੈ। ਨਵਰਾਤਰੇ ਦੇ ਪਹਿਲੇ ਨਵਰਾਤਰੇ ਦੇ ਉੱਪਰ ਬਹੁਤ ਵੱਡਾ ਉਪਹਾਰ ਦਿੱਤਾ ਹੈ ਸਾਡੇ ਪ੍ਰਧਾਨ ਮੰਤਰੀ ਜੀ ਨੇ ਜਨਤਾ ਨੂੰ। ਸਾਰੇ ਜਿਹੜੇ ਦੋ ਸਲੈਬਾਂ ਸੀਗੀਆਂ, ਉਹਨਾਂ ਨੂੰ ਇਹ ਸਲੈਬ ਦੋ ਸਲੈਬਾਂ ਦੇ ਵਿੱਚ ਕਰ ਦਿੱਤਾ ਗਿਆ ਔਰ ਹਰ ਇੱਕ ਜ਼ਰੂਰਤ, ਰੋਜ਼ ਦੀ ਜਿਹੜੀ ਜ਼ਰੂਰਤਮੰਦ ਚੀਜ਼ ਹੈ, ਉਹਨੂੰ ਇੱਕ 5% ਦੀ ਸਲੈਬ ਵਿੱਚ ਲੈ ਆਂਦਾ, ਜਿਹੜੀ ਕਿ ਬਹੁਤ ਹੀ ਰਾਹਤ ਹੈ। ਔਰ ਕਾਰਾਂ, ਜਿਹੜਾ ਕਿ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਹੈ, ਗਰੀਬ ਆਦਮੀ ਦਾ, ਕਿ ਮੈਂ ਇੱਕ ਭਾਵੇਂ ਛੋਟੀ ਕਾਰ ਲਵਾਂ, ਕਾਰ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹ ਵੀ ਪ੍ਰਧਾਨ ਮੰਤਰੀ ਨੇ ਸੁਪਨਾ ਸਾਕਾਰ ਕੀਤਾ, ਕਾਰਾਂ ਸਸਤੀਆਂ ਕੀਤੀਆਂ। ਔਰ ਸਭ ਤੋਂ ਵੱਡੀ ਗੱਲ ਸੀ, ਜਦੋਂ ਲੋਕ ਬਿਮਾਰ ਹੋ ਜਾਂਦੇ ਸੀ, ਉਹਨਾਂ ਦੀਆਂ ਜੇਬਾਂ ਖਾਲੀ ਹੋ ਜਾਂਦੀਆਂ ਸੀ, ਕਈਆਂ ਨੂੰ ਕਰਜ਼ਾ ਲੈ ਕੇ, ਜਿਨ੍ਹਾਂ ਨੂੰ ਕੋਈ ਕੈਂਸਰ ਦੇ ਸ਼ਿਕਾਰ, ਰੱਬ ਨਾ ਕਰੇ ਕੋਈ ਇਹੋ ਜਿਹੀ ਬਿਮਾਰੀ ਲੱਗ ਜਾਂਦੀ ਸੀ, ਉਹਨਾਂ ਦੇ ਘਰ ਤੱਕ ਵਿਕ ਜਾਂਦੇ ਸੀ। ਉਹਨਾਂ ਨੂੰ ਦੇਖਦਿਆਂ ਹੋਇਆਂ ਪ੍ਰਧਾਨ ਮੰਤਰੀ ਨੇ ਅੱਜ ਦਵਾਈਆਂ ਦੇ ਵਿੱਚ ਬਹੁਤ ਵੱਡੀ ਰਾਹਤ ਦਿੱਤੀ ਹੈ। ਜਿੱਥੇ 12% ਤੇ 18% ਦਾ ਸਲੈਬ ਸੀ, ਉਹਨੂੰ ਕਰਕੇ 5% ਦੇ ਸਲੈਬ ਦੇ ਵਿੱਚ ਇੱਕ ਕਰ ਦਿੱਤਾ ਗਿਆ ਹੈ। ਦੂਜੀ ਗੱਲ, ਕੋਈ 33 ਦਵਾਈਆਂ ਐਸੀਆਂ ਨੇ ਜਿਹੜੀਆਂ ਕਿ ਕੈਂਸਰ ਦੇ ਮਰੀਜ਼ਾਂ ਵਾਸਤੇ ਯੂਜ਼ ਹੁੰਦੀਆਂ ਸੀਗੀਆਂ, ਉਹਨਾਂ ਨੂੰ 0% ਤੇ ਉਹਨਾਂ ਨੂੰ ਟੈਕਸ ਲਾ ਦਿੱਤਾ ਗਿਆ, ਉਹਨਾਂ ਦਾ ਟੈਕਸ ਵੇਵ ਆਫ ਕਰ ਦਿੱਤਾ ਗਿਆ। ਇਹ ਬਹੁਤ ਵੱਡੀ ਰਾਹਤ ਸੀਗੀ। ਇਸੇ ਉਪਲਕਸ਼ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ। ਇਸੇ ਕਰਕੇ ਅੱਜ ਅਸੀਂ ਸਾਡੇ ਜਿਹੜੇ ਪੰਜਾਬ ਦੇ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ ਔਰ ਵਪਾਰ ਮੰਡਲ ਦੇ ਉਪ ਅਧਿਅਕਸ਼ ਨੇ ਸ੍ਰੀ ਸੁਰਿੰਦਰ ਦੁੱਗਲ ਜੀ, ਉਹਨਾਂ ਨੇ ਅੱਜ ਕੈਮਿਸਟ ਐਸੋਸੀਏਸ਼ਨ ਵੱਲੋਂ, ਪੰਜਾਬ ਵੱਲੋਂ ਅੱਜ ਇੱਥੇ ਇੱਕ ਸਾਨੂੰ ਅੰਮ੍ਰਿਤਸਰ ਭਾਜਪਾ ਦੇ ਸਾਰੇ ਅਹੁਦੇਦਾਰਾਂ ਨੂੰ ਅੱਜ ਇੱਥੇ ਬੁਲਾਇਆ ਔਰ ਅਸੀਂ ਇਹਨਾਂ ਦਾ ਸਨਮਾਨ ਕਰਨ ਆਏ ਹਾਂ। ਔਰ ਇਹਨਾਂ ਦੇ ਨਾਲ ਇਹਨਾਂ ਦੀ ਸਾਰੀ ਟੀਮ ਹੈ, ਸਾਡੇ ਅੰਮ੍ਰਿਤਸਰ ਕੈਮਿਸਟ ਐਸੋਸੀਏਸ਼ਨ ਦੇ ਰਜੇਸ਼ ਸੋਹੀ ਜੀ ਔਰ ਫੂਡ ਪ੍ਰੋਸੈਸਿੰਗ ਐਸੋਸੀਏਸ਼ਨ ਦੇ ਠੁਕਰਾਲ ਜੀ ਔਰ ਸਾਰੀ ਇਹਨਾਂ ਦੀ ਟੀਮ ਔਰ ਮੇਰੇ ਨਾਲ ਡਾਕਟਰ ਰਾਮ ਚਾਵਲਾ ਜੀ, ਕੁਮਾਰ ਅਮਿਤ ਜੀ, ਸ਼ੈਂਟੋ ਜੀ, ਪ੍ਰਦੀਪ ਸਰੀਨ ਜੀ, ਅਸੀਂ ਸਾਰੇ ਜਣੇ ਅੱਜ ਇੱਥੇ ਆਏ ਹਾਂ। ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਔਰ ਲੋਕਾਂ ਨੂੰ ਇਹ ਜਾਗਰੂਕ ਕਰਨ ਦੀ ਵੀ ਬਹੁਤ ਲੋੜ ਹੈ। ਦੇਖੋ, ਪ੍ਰਧਾਨ ਮੰਤਰੀ ਨੇ ਐਡਾ ਵੱਡਾ ਜਿਹੜਾ ਤੋਹਫਾ ਦਿੱਤਾ ਹੈ ਦੀਵਾਲੀ ਤੇ, ਤੇ ਇਹਨਾਂ ਨੇ ਉਹ ਲੋਕਾਂ ਤੱਕ ਵੀ ਪਹੁੰਚ ਕਰਨੀ ਬਹੁਤ ਜ਼ਰੂਰਤ ਹੈ। ਮੈਂ ਸਾਰੇ ਇਹਨਾਂ ਦੇ ਥਰੂ ਅੱਜ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਸਾਰੇ ਜਿੰਨੇ ਵੀ ਲੱਖਾਂ ਕੈਮਿਸਟ ਨੇ, ਜਿਨ੍ਹਾਂ ਦੇ ਥਰੂ ਇਹ ਰਾਹਤ ਜਾਣੀ ਹੈ ਮਰੀਜ਼ਾਂ ਨੂੰ, ਸੋ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ। ਆਪਣੇ ਤੌਰ ਤੇ ਇਹ ਯਤਨ ਵੀ ਕਰਦੇ ਰਹਿੰਦੇ ਨੇ, ਜਿੱਥੇ ਕੈਮਿਸਟ ਭਰਾਵਾਂ ਦੀਆਂ ਵੀ ਜਿਹੜੀਆਂ ਡਿਫਿਕਲਟੀਜ਼ ਨੇ, ਉਹਨਾਂ ਨੂੰ ਵੀ ਉਜਾਗਰ ਕਰਦੇ ਨੇ, ਉਹਨਾਂ ਨੂੰ ਵੀ ਰਾਹਤ ਦਿਵਾਉਣ ਦੀ ਕੋਸ਼ਿਸ਼ ਕਰਦੇ ਨੇ। ਉੱਥੇ ਕੰਜ਼ਿਊਮਰ ਨਾਲ ਜਿਹੜਾ ਬੈਨੀਫਿਟਸ ਹੈ, ਉਹਨਾਂ ਵਾਸਤੇ ਵੀ ਇਹ ਲੜਾਈ ਲੜਦੇ ਰਹਿੰਦੇ ਨੇ। ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੋ ਰਾਹਤ ਕੰਜ਼ਿਊਮਰ ਤੱਕ ਪਹੁੰਚਾਈ ਜਾਣੀ ਹੈ, ਉਹ ਅਵਸ਼ਯ ਕੈਮਿਸਟ ਸਾਰੇ ਪਹੁੰਚਾਉਣਗੇ। ਔਰ ਇਹ ਸਾਰੀ ਟੀਮ ਨੇ ਅੱਜ ਸਾਨੂੰ ਇਹ ਵਿਸ਼ਵਾਸ ਦਿਵਾਇਆ ਔਰ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਹੈ, ਕਿਉਂਕਿ ਇਹ ਹੀ ਇੱਕ ਅਸਲੀ ਕੜੀ ਹੈ ਜਿਹੜੀ ਕੰਜ਼ਿਊਮਰ ਨੂੰ ਜਿਹੜੇ ਪ੍ਰਧਾਨ ਮੰਤਰੀ ਜੀ ਦੀ ਦਿੱਤੀ ਹੋਈ ਰਾਹਤ ਕੰਜ਼ਿਊਮਰ ਤੱਕ ਪਹੁੰਚਾਏਗੀ। ਸੋ ਇਹ ਅੱਜ ਆਸ਼ਵਾਸਨ ਲੈ ਕੇ ਅਸੀਂ ਜਾ ਰਹੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੀ ਟੀਮ ਦਾ, ਜਿਹੜੇ ਕਿ ਰਾਤ ਦਿਨ ਲੱਗੇਗੀ ਪ੍ਰਧਾਨ ਮੰਤਰੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਔਰ ਸਾਡੇ ਦੇਸ਼ ਦਾ ਇੱਕ ਇੱਕ ਨਾਗਰਿਕ ਜੋ ਵੀ ਤੋਹਫਾ ਪ੍ਰਧਾਨ ਮੰਤਰੀ ਜੀ ਨੇ ਨਵਰਾਤਰੀ ਤੇ ਦੀਵਾਲੀ ਤੇ ਦਿੱਤਾ ਹੈ, ਉਹਨਾਂ ਤੱਕ ਪਹੁੰਚਾਉਣ ਵਾਸਤੇ ਅਸੀਂ ਹਰ ਮਾਰਕੀਟ ਦੇ ਵਿੱਚ ਸਾਨੂੰ ਅੱਜ ਬੁਲਾਇਆ ਜਾ ਰਿਹਾ। ਭਾਵੇਂ ਕੋਈ ਵੀ ਸਲੈਬ, ਭਾਵੇਂ ਡੇਅਰੀ ਵਾਲਿਆਂ ਦਾ ਉਹ ਪ੍ਰੋਡਕਟਸ ਦੇ ਘਟੇ ਆ, ਉਹਨਾਂ ਨੇ ਵੀ ਸਾਨੂੰ ਬੁਲਾਇਆ। ਸਾਰੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਇਹ ਜਿਹੜੀ ਪ੍ਰਧਾਨ ਮੰਤਰੀ ਦਾ ਤੋਹਫਾ, ਸਾਡੀ ਇੱਕ ਮਨ ਦੀ ਤਮੰਨਾ ਹੈ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ, ਸਾਰੀ ਸਾਡੀ ਟੀਮ ਵੱਲੋਂ ਵੀ ਆਪਾਂ ਵੱਖ-ਵੱਖ ਅਦਾਰਿਆਂ ਵਿੱਚ ਜਾਈਏ, ਜਿੰਨੇ ਵੀ ਪ੍ਰਧਾਨ ਮੰਤਰੀ ਵੱਲੋਂ ਰਾਹਤ ਹੈ, ਉਹ ਲੋਕਾਂ ਨੂੰ ਅਵੇਅਰ ਕਰੀਏ ਔਰ ਲੋਕਾਂ ਤੱਕ ਪਹੁੰਚਾਈਏ।
ਪ੍ਰਧਾਨ ਜੀ, GST department ਨੂੰ ਐਕਟਿਵ ਹੋਣਾ ਚਾਹੀਦਾ ਸੀ, ਲੋਕਾਂ ਤੱਕ ਜ਼ਿਆਦਾ ਪਹੁੰਚ ਕਰਨੀ ਚਾਹੀਦੀ ਸੀਗੀ ਔਰ ਐਸੋਸੀਏਸ਼ਨ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਸੀ।
ਦੇਖੋ, ਬੜੀ ਮੰਦਭਾਗੀ ਗੱਲ ਹੈ। ਅਸੀਂ ਉਹੀ ਡਿਸਕਸ ਕਰ ਰਹੇ ਸੀਗੇ, ਪ੍ਰਧਾਨ ਜੀ ਨੇ ਵੀ ਇਹੀ ਮੁੱਦਾ ਚੁੱਕਿਆ, ਅਸੀਂ ਵੀ ਇਹੀ ਗੱਲ ਕਰ ਰਹੇ ਹਾਂ। ਅਸੀਂ ਆਪਣੇ ਹਾਈ ਕਮਾਂਡ ਨੂੰ ਵੀ ਇਸ ਗੱਲ ਦਾ ਅਵਗਤ ਕਰਾਵਾਂਗੇ ਕਿ ਜਿਹੜਾ GST department ਹੈ, ਉਹ ਸੁੱਤਾ ਹੈ। ਅੱਜ ਅਸੀਂ ਲੋਕ ਗਲੀ ਗਲੀ, ਕੁਚੇ ਕੁਚੇ ਘੁੰਮ ਰਹੇ ਹਾਂ, ਲੋਕਾਂ ਨੂੰ ਦਿੱਤੀਆਂ ਹੋਈਆਂ ਪ੍ਰਧਾਨ ਮੰਤਰੀ ਦੀ ਰਾਹਤ ਪੈਕੇਜ ਉਹਨਾਂ ਨੂੰ ਦੱਸ ਰਹੇ ਹਾਂ ਕਿ ਕੀ ਦਿੱਤਾ ਗਿਆ। ਔਰ ਇਹ ਸਾਰੀ ਐਸੋਸੀਏਸ਼ਨਸ, ਭਾਵੇਂ ਵਪਾਰ ਮੰਡਲ ਹੈਗਾ ਹੈ, ਭਾਵੇਂ ਕੈਮਿਸਟ ਐਸੋਸੀਏਸ਼ਨ ਆ, ਭਾਵੇਂ ਦੂਜੇ ਫੂਡ ਪ੍ਰੋਸੈਸਿੰਗ ਦੇ ਸਾਡੇ ਪ੍ਰਧਾਨ ਜੀ ਵੀ ਇੱਥੇ ਬੈਠੇ ਨੇ, ਸਾਰੀ ਐਸੋਸੀਏਸ਼ਨਸ ਅੱਜ ਲੱਗੀਆਂ ਹੋਈਆਂ ਕਿ ਕੰਜ਼ਿਊਮਰ ਨੂੰ ਅਵੇਅਰ ਕਰੀਏ। ਪਰ ਜਿਹੜਾ ਸਾਡਾ ਡਿਪਾਰਟਮੈਂਟ ਹੈ, ਜਿਨ੍ਹਾਂ ਨੂੰ ਲੱਖਾਂ ਰੁਪਏ ਤਨਖਾਹ ਮਿਲਦੀ ਹੈ ਇਸੇ ਕੰਮ ਦੀ ਕਿ ਲੋਕਾਂ ਨੂੰ ਰਾਹਤ ਦੇਣ ਦੀ, ਉਹ ਅੱਜ ਆਪਣੀਆਂ ਕੁਰਸੀਆਂ ਨਾਲ ਚਿਪਕੇ ਹੋਏ ਹੈ। ਉਹਨਾਂ ਨੂੰ ਸਿਰਫ ਤੇ ਸਿਰਫ ਇੱਕੋ ਕੰਮ ਆਉਂਦਾ, ਇਹਨਾਂ ਨੂੰ ਡਰਾਉਣਾ, ਧਮਕਾਉਣਾ, ਇਹਨਾਂ ਨੂੰ ਛਾਪੇ ਮਾਰਨੇ, ਪਰ ਇਹਨਾਂ ਨੂੰ ਰਾਹਤ ਦੇਣ ਦਾ ਕੰਮ ਉਹਨਾਂ ਨੂੰ ਨਹੀਂ ਆਂਦਾ। ਅਸੀਂ ਉਹਨਾਂ ਕੋਲ ਵੀ ਅੱਜ ਕੱਲ ਅਸੀਂ ਜਾਵਾਂਗੇ, ਜਿਹੜੇ ਇੱਥੋਂ ਦੇ ਚੀਫ ਨੇ GST ਦੇ, ਉਹਨਾਂ ਕੋਲ ਵੀ ਕੱਲ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ, ਪ੍ਰਧਾਨ ਸਾਡੀ ਭਾਜਪਾ ਦੀ ਟੀਮ, ਉਹਨਾਂ ਨੂੰ ਵੀ ਥੋੜਾ ਜਿਹਾ ਕੁਰਸੀ ਤੋਂ ਹਿਲਾਵਾਂਗੇ ਵੀ ਤੁਸੀਂ ਵੀ ਬਾਹਰ ਨਿਕਲੋ, ਜਿਹੜੇ ਪ੍ਰਧਾਨ ਮੰਤਰੀ ਦੇ ਦਿੱਤੇ ਹੋਏ ਇਹ ਤੋਹਫੇ ਨੇ, ਤੁਸੀਂ ਵੀ ਜਾ ਜਾ ਦੱਸੋ, ਜਿਸ ਤਰ੍ਹਾਂ ਅਸੀਂ ਜਾ ਕੇ ਦੱਸ ਰਹੇ, ਉਹਨਾਂ ਦੀ ਵੀ ਡਿਊਟੀ ਬਣਦੀ ਹੈ, ਉਹ ਤਨਖਾਹ ਲੈ ਰਹੇ ਨੇ, ਇਸ ਕਰਕੇ ਉਹਨਾਂ ਨੂੰ ਵੀ ਕੱਲ ਆਪਾਂ ਜਗਾਉਣ ਜਾ ਰਹੇ ਹਾਂ।
ਤਾਂ ਬਿਲਕੁਲ, ਡਾਕਟਰ ਸਾਹਿਬ, ਕੀ ਕਹਿਣਾ ਹੈ? ਬਹੁਤ ਵੱਡੀ ਰਿਲੀਫ ਜਿਹੜੀ ਕਿ ਲੋੜ ਰੋਜ਼ ਦੀਆਂ ਜ਼ਰੂਰਤਾਂ ਦੀ ਸਮਾਨ ਤੇ ਵੀ ਮਿਲੀ, ਨਾਲ ਦਵਾਈਆਂ ਤੇ ਵੀ ਬਹੁਤ ਜ਼ਿਆਦਾ ਜਿਹੜਾ ਕਿ GST ਉਹ ਡਿਡਕਸ਼ਨ ਕੀਤਾ ਗਿਆ।
ਦੇਖੋ ਜੀ, ਮੈਂ ਤਾਂ ਆਪਣੀ All India Organisation of Chemist and Druggist, Punjab Chemist Association ਵੱਲੋਂ ਤੇ ਆਪਣੀ ਅੰਮ੍ਰਿਤਸਰ ਕੈਮਿਸਟ ਐਸੋਸੀਏਸ਼ਨ ਔਰ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਵੱਲੋਂ ਮੈਂ ਤਾਂ ਅਸੀਂ ਤਾਂ ਚਾਹੁੰਦੇ ਹਾਂ ਜੀ ਕਿ ਜਿਹੜਾ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਹੜਾ ਇੱਕ ਬੈਨੀਫਿਟ 140 ਕਰੋੜ ਹਿੰਦੁਸਤਾਨੀਆਂ ਨੂੰ ਦਿੱਤਾ, ਉਹ ਪੇਸ਼ੈਂਟ ਨੂੰ ਤੱਕ ਪਹੁੰਚਣਾ ਚਾਹੀਦਾ। ਅਸੀਂ ਪਿਛਲੇ ਇੱਕ ਹਫ਼ਤੇ ਤੋਂ ਸਾਡੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਮਿਸਟਰ ਜੇ ਐਸ ਸ਼ਿੰਦੇ ਜੀ, ਰਾਜੀਵ ਸਿੰਗਲ ਜੀ, ਮੈਂ ਆਪ ਖੁਦ ਪੰਜਾਬ ਦੇ ਵਿੱਚ ਘੁੰਮ ਘੁੰਮ ਕੇ ਇੱਕ ਇੱਕ ਸ਼ਹਿਰ 'ਚ ਜਾ ਕੇ ਮੀਟਿੰਗਾਂ ਵੀ ਕਰ ਰਿਹਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਪੋਸਟਰ ਵੀ ਅਸੀਂ ਜਾ ਕੇ ਲਗਾ ਰਹੇ ਹਾਂ ਕਿ ਜਿਹੜੀ ਮੈਡੀਸਨਸ 12% ਤੋਂ 5% ਹੋਈਆਂ, ਉਹ ਤੇ ਕਿੰਨਾ ਲੈਸ ਹੋਏਗਾ, ਜਿਹੜੀਆਂ 18 ਤੋਂ 5% ਹੋਈਆਂ, ਉਹਨਾਂ ਤੇ ਕਿੰਨਾ ਲੈਸ ਹੋਏਗਾ, ਜਾਂ 33 ਦਵਾਈਆਂ ਜਿਹੜੀਆਂ ਐਂਟੀ ਕੈਂਸਰ ਮੈਡੀਸਨਸ ਆ, ਉਹਨਾਂ ਤੇ 0% ਟੈਕਸ ਹੋ ਗਿਆ, ਉਹ ਕਿੰਨੀਆਂ ਸਸਤੀਆਂ ਹੋਈਆਂ। ਸਾਰਾ ਕੁਝ ਅਸੀਂ ਆਪਣੇ ਕੈਮਿਸਟ ਭਰਾਵਾਂ ਨੂੰ ਦੱਸ ਰਹੇ ਹਾਂ, ਜਨਰਲ ਮੀਟਿੰਗਸ ਵੀ ਕਰ ਰਹੇ ਹਾਂ। ਪਰਸੋਂ ਅਸੀਂ ਰੋਪੜ ਦੇ ਵਿੱਚ ਜਾ ਕੇ, ਨੰਗਲ ਦੇ ਵਿੱਚ ਜਨਰਲ ਪਬਲਿਕ ਦੇ ਨਾਲ ਮੀਟਿੰਗ ਵੀ ਅਸੀਂ ਜਾ ਕੇ ਕੀਤੀ, ਇਹ ਸਾਰਿਆਂ ਨੂੰ ਜਾਣੂ ਕਰਵਾਇਆ। ਈਵਨ ਬਰਨਾਲਾ ਦੇ ਵਿੱਚ, ਸੰਗਰੂਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਵੀ ਅਸੀਂ ਸ਼ਨੀਵਾਰ ਇੱਕ ਮੀਟਿੰਗ ਬੜੀ ਵੱਡੀ ਕੀਤੀ, ਉਹਦੇ ਵਿੱਚ ਅਸੀਂ ਜਾਣੂ ਕਰਵਾਇਆ। ਔਰ ਸਾਨੂੰ ਪੂਰੀ ਉਮੀਦ ਹੈ ਕਿ ਇੱਕ ਅੱਧੇ ਦਿਨ ਦੇ ਵਿੱਚ ਇੱਕ ਨਿਕ ਐਂਡ ਕਾਰਨਰਸ ਆਫ ਪੰਜਾਬ ਦਾ ਜਿਹੜਾ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੁਨੇਹਾ ਕਿ ਇਹ ਘੱਟ ਮੈਡੀਸਨਸ ਦੇ ਉੱਪਰ ਹੈ, ਸਾਨੂੰ ਜਿਹੜੀ ਸਾਡੀ ਮੈਨੂਫੈਕਚਰਿੰਗ ਹੈ, ਉਹਨਾਂ ਨੇ ਇੰਸ਼ੋਰੈਂਸ ਵੀ ਦਵਾਇਆ ਕਿ ਇਮੀਡੀਏਟਲੀ ਅਸੀਂ ਨਵੇਂ MRP ਦੇ ਉੱਪਰ ਔਰ ਨਵੇਂ ਬੈਚਸ ਜਿਹੜੇ ਆ ਇਮੀਡੀਏਟਲੀ ਮਾਰਕੀਟ 'ਚ ਆ ਰਹੇ ਆ। ਪਰ ਸਾਨੂੰ ਮੈਟਰੋਲੋਜੀਕਲ ਡਿਪਾਰਟਮੈਂਟ ਨੇ ਕਿਹਾ ਕਿ ਪੁਰਾਣੇ ਸਟਾਕ ਜਿਹੜੇ ਤੁਹਾਡੇ ਕੋਲ ਪਏ ਨੇ, ਉਹ ਤੁਸੀਂ ਲੈਸ ਕਰਕੇ ਵੇਚਣੇ ਆ। ਤੇ ਮੇਰੇ ਸਾਰੇ ਹੀ ਕੈਮਿਸਟ ਵੀਰਾਂ ਨੂੰ, 30,000 ਦੇ 30,000 ਕੈਮਿਸਟ ਵੀਰਾਂ ਨੂੰ ਅਪੀਲ ਹੈ ਕਿ ਉਹ ਆਪਣੇ ਬਿੱਲ ਕੱਟਣ, ਉਹਦੇ ਵਿੱਚ ਸਪੈਸ਼ਲ ਮੈਂਸ਼ਨ ਕਰਨ ਨਿਊ GST 5% on ਜਿਹੜਾ ਸਟਾਕਿਸਟ ਪ੍ਰਾਈਸ ਹੈ ਜਾਂ ਰਿਟੇਲਰ ਪ੍ਰਾਈਸ ਹੈ। ਸੇਮ ਆਪਣੇ ਰਿਟੇਲਰਸ ਵੀਰਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਆਪਣੇ ਬਿੱਲ ਦੇ ਉੱਪਰ ਮੈਂਸ਼ਨ ਕਰਨ ਕਿ ਇੰਨੇ ਪਰਸੈਂਟ ਲੈਸ ਜਿਹੜਾ ਉਹ ਨਵੇਂ GST regime ਦੇ ਵਿੱਚ ਹੋਇਆ, ਤਾਂ ਕਿ ਜਿਹੜਾ ਇਸ ਘਟੇ ਰੇਟ ਨੇ, ਇਹਦਾ ਲੋਕਾਂ ਨੂੰ ਫਾਇਦਾ ਹੋ ਸਕੇ।
ਤੇ ਕੈਮਿਸਟ ਭਰਾਵਾਂ ਨੂੰ ਵੀ ਫਿਰ GST refund ਮਿਲ ਜਾਏਗਾ ਜੀ?
ਹਾਂਜੀ, ਮੇਰੇ ਜਿਹੜੇ ਤਾਂ GST regime ਦੇ ਵਿੱਚ ਆਲਰੇਡੀ ਹੈਗੇ ਨੇ, ਉਹ ਸਾਰਿਆਂ ਨੂੰ ਹੀ GST refund ਜਿਹੜਾ ਕਿ ਉਹਨਾਂ ਨੇ ਪਹਿਲੇ 12% ਤੇ 18% ਤੇ ਪਰਚੇਜ਼ ਕੀਤਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਰਿਫੰਡ ਕੀਤਾ ਹੈਗਾ। ਅਸੀਂ ਇੰਡਸਟਰੀ ਵੱਲੋਂ ਵੀ ਆਪਣੇ ਕੁਝ ਕੰਪਨੀਆਂ, ਆਲਰੇਡੀ ਕੋਈ 78 ਕੰਪਨੀਆਂ ਕੋਲੋਂ ਕੁਝ ਬੈਨੀਫਿਟ ਦਵਾ ਕੇ, ਕਿਉਂਕਿ ਛੋਟੇ ਆਦਮੀ ਨੂੰ ਕਈ ਤਰ੍ਹਾਂ ਦਾ ਲਾਸ ਵੀ ਇਹਦੇ ਵਿੱਚ ਹੋਣਾ ਸੀ, ਉਹਨੂੰ ਕੰਪਨਸੇਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਵਪਾਰੀ ਦਾ ਕੋਈ ਨੁਕਸਾਨ ਨਾ ਹੋਵੇ ਔਰ ਪੇਸ਼ੈਂਟ ਨੂੰ ਇਸ ਚੀਜ਼ ਦਾ ਫਾਇਦਾ ਉਹਨਾਂ ਨੂੰ ਪਹੁੰਚੇ।
ਬਿਲਕੁਲ ਜੀ, ਬਿਲਕੁਲ।
ਜਸ਼ਨ ਦਾ ਮਾਹੌਲ ਬਿਲਕੁਲ, ਜਿੱਥੇ ਕਿ ਰੋਜ਼ਮਰਰਾ ਦੀਆਂ ਜਿਹੜੀਆਂ ਚੀਜ਼ਾਂ ਨੇ ਉੱਥੇ GST ਘਟਾਈ ਗਈ ਹੈ ਔਰ ਖਾਸ ਕਰਕੇ ਜੋ ਦਵਾਈਆਂ ਨੇ ਉਸ 'ਤੇ ਵੀ GST ਜਿਹੜੀ ਕਿ ਉਹ ਰਿਡਿਊਸ ਕੀਤੀ ਗਈ ਹੈ, ਜਿਸ ਦਾ ਕਿ ਸਿੱਧਾ ਸਿੱਧਾ ਫਾਇਦਾ ਜਿਹੜਾ ਲੋਕਾਂ ਨੂੰ ਉਹ ਮਿਲਦਾ ਹੋਇਆ ਵਿਖਾਈ ਦੇ ਰਿਹਾ, ਜਿਸ ਦੇ ਤਹਿਤ ਲਗਾਤਾਰ ਬੀਜੇਪੀ ਦੀ ਜਿਹੜੀ ਟੀਮ ਹੈ ਉਹ ਵੱਖ-ਵੱਖ ਵਪਾਰਕ ਐਸੋਸੀਏਸ਼ਨ ਤੱਕ ਪਹੁੰਚ ਰਹੀ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਔਰ ਇਸ ਚੀਜ਼ ਦੀ ਜਿਹੜੀ ਕਿ ਉਹ ਸ਼ਲਾਘਾ ਵੀ ਲਗਾਤਾਰ ਵਪਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।